ਸਮਾਜ ਵਿਰੋਧੀ ਅਨਸਰਾਂ ਖਿਲਾਫ ਨੱਥ ਪਾਉਣ ਲਈ ਡੀਐਸਪੀ ਫਾਜ਼ਿਲਕਾ ਤਰਸੇਮ ਮਸੀਹ ਵੱਲੋਂ ਮੰਗਿਆ ਗਿਆ ਪੱਤਰਕਾਰ ਭਾਈਚਾਰੇ ਦਾ ਸਾਥ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਦਿੱਤੀ ਗਈ ਸਖਤ ਚੇਤਾਵਨੀ। ਪੱਤਰਕਾਰ ਭਾਈਚਾਰੇ ਅਤੇ ਪੁਲਿਸ ਦਾ ਕਿਹਾ ਗਿਆ ਨਹੁੰ ਮਾਸ ਦਾ ਰਿਸ਼ਤਾ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਹੋਵੇਗੀ ਸਖਤ ਬਣਦੀ ਕਾਨੂੰਨੀ ਕਾਰਵਾਈ। ਹੋਰ ਕੀ ਕੁਝ ਕਿਹਾ ਗਿਆ?
ਅੱਜ ਜਿਹੜੀ ਮੀਟਿੰਗ ਆ ਪ੍ਰੈਸ ਵਾਲਿਆਂ ਨੇ ਦੇ ਨਾਲ ਜਿਹੜੀ ਆ ਕੀਤੀ ਗਈ ਆ ਵੀ ਇੱਕ ਆਪਾਂ ਭਾਈਚਾਰੇ ਦੇ ਤੌਰ ਤੇ ਆਪਾਂ ਸਾਡਾ ਨੌ ਮਾਸ ਦਾ ਰਿਸ਼ਤਾ ਵਾ, ਇਸ ਕਰਕੇ ਵੀ ਜਿਹੜੀ ਵੀ ਕੋਈ ਆਪਾਂ ਚੱਲ ਸਾ- ਤਾਲਮੇਲ ਕਰਕੇ ਜਿਹੜੀ ਆ ਵੀ ਕਿਤੇ ਆਪਾਂ ਕੋਈ ਵੀ ਨਿਊਜ਼ ਦੇਣੀ ਆ, ਆਪਾਂ ਤਾਲਮੇਲ ਕੇ ਕਰਕੇ ਦਈਏ ਤੇ ਉਹ ਬਹੁਤ ਵਧੀਆ ਲੱਗਦੀ ਆ। ਵੀ ਜਿਹੜੀ ਆ ਉੱਦਾਂ ਬਿਨਾਂ ਵਜ੍ਹਾ ਆਪਾਂ ਬਿਨਾਂ ਕਿਸੇ ਤੋਂ ਬੈਡ ਲਈ ਤੋਂ ਦੇ ਦਿੰਦੇ ਆ, ਉਹ ਫਿਰ ਥੋੜ੍ਹੀ ਕੁ ਸਾਡੇ ਮੁਤਾਬਕ ਉਹ ਨਹੀਂ ਠੀਕ ਲੱਗਦੀ।
ਸ
ਤੁਹਾਡਾ ਸਾਡਾ ਜਿਹੜਾ ਵਾ ਉਹ ਥੋੜ੍ਹਾ ਕੁ ਫਰਕ ਪੈ ਜਾਂਦਾ। ਇਸ ਕਰਕੇ ਮੈਂ ਤੇ ਭਾਈਚਾਰੇ ਤੌਰ ਤੇ ਇਹੋ ਕਹਿਣਾ ਵੀ ਆਪਾਂ ਇੱਕ ਦੂਜੇ ਨਾਲ ਤਾਲਮੇਲ ਕਰਕੇ ਤੇ ਜਿਹੜੀ ਵੀ ਕੋਈ ਪ੍ਰੈਸ ਦੇ ਖਬਰ ਲਾਉਣੀ ਉਹ ਤਾਲਮੇਲ।
ਤੁਹਾਡਾ ਮਤਲਬ ਵੀ।
ਪ੍ਰੈਸ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਵਾਂ ਵੀ ਜਿਹੜਾ ਨਸ਼ੇ ਦਾ ਦੌਰ ਚੱਲਣ ਡਿਆ ਵਾ, ਇਹਦੇ ਸੰਬੰਧੀ ਜਿਹੜਾ ਵਾ ਆਪਾਂ ਸੰਪਰਕ ਇੱਕ ਦੂਜੇ ਨਾਲ ਕਰੀਏ ਤੇ ਜਿਹੜਾ ਇਹਦਾ ਨਸ਼ੇ ਨੂੰ ਜਿਹੜਾ ਖਤਮ ਕਰੀਏ, ਭਾਈਚਾਰਾ ਵਧਾਈਏ। ਬਸ ਮੇਰੇ ਤੇ ਇਹੋ ਹੀ ਇੱਕ ਸੰਦੇਸ਼ ਦੇਣਾ ਮੈਂ ਤੁਹਾਡੇ ਰਾਹੀਂ ਜੀ।
ਅਕਸਰ ਲੋਕਾਂ ਦਾ ਡਰ ਰਹਿੰਦਾ ਹੈ ਵੀ ਜੇ ਕੋਈ ਨਸ਼ੇ ਵਾਲੇ ਬੰਦੇ ਨੂੰ ਜਾਂ ਸੱਟੇ ਵਾਲੇ ਬੰਦੇ ਬਾਰੇ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਵੱਲੋਂ ਉਸ ਬੰਦੇ ਦਾ ਨਾਮ ਕਹਿੰਦੇ ਦੱਸ ਦਿੱਤਾ ਜਾਂਦਾ, ਜਿਹਨਾਂ ਨਾਲ ਆਪਸ ਵਿੱਚ ਦੁਸ਼ਮਣੀ ਪੈ ਜਾਂਦੀ ਹੈ ਜੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ, ਕੋਈ ਅਸੀਂ ਇਹ ਨਹੀਂ ਮੈਂ ਕਹਿ ਸਕਦਾ ਵੀ ਕੋਈ ਸਾਡੇ ਤੋਂ ਕੋਈ ਨਹੀਂ ਕਿ ਇੱਕ ਬੰਦਾ ਕੋਈ ਇਹੋ ਜਿਹਾ ਮਾੜਾ ਹੋ ਗਿਆ, ਵਰਨਾ ਸਾਡੀ ਪੁਲਿਸ ਜਿਹੜੀ ਇਹੋ ਜਿਹਾ ਨਹੀਂ ਕੋਈ ਇਹੋ ਜਿਹਾ ਕੋਈ ਅੱਜ ਤੱਕ ਮੇਰੇ ਸਾਹਮਣੇ ਤੇ ਮੇਰੀ ਨੌਕਰੀ ਇੰਨੀ ਹੋ ਗਈ ਪੱਚੀ ਤੀਹ ਸਾਲ ਦੀ, ਅੱਜ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ ਇੱਕ
ਪਰ ਫਿਰ ਵੀ ਆਪਾਂ ਜਿਹੜੀ ਤੁਸੀਂ ਗੱਲ ਕਹੀ ਆ, ਇਹਨੂੰ ਸੁਧਾਰ ਲਿਆਉਣ ਵਾਸਤੇ ਆਪਣਾ ਮਹਿਕਮੇ 'ਚ ਅਸੀਂ ਕੋਈ ਇੱਕ ਮੀਟਿੰਗ ਕਰਾਂਗੇ, ਪਰ ਇਹੋ ਜਿਹੀ ਅੱਜ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਚਲੋ ਤੁਹਾਡੇ ਕਹਿਣ ਮੁਤਾਬਕ ਜਿਹੜੀ ਆ ਉਹ ਕਰਾਂਗੇ। ਬਾਕੀ ਅਸੀਂ ਜਿੱਥੇ ਵੀ ਹੁੰਦਾ ਕੋਈ ਅਸੀਂ ਪਰਚਾ ਦਿੰਦੇ ਉੱਤੇ ਉਹ 'ਤੇ ਕਾਰਵਾਈ ਕਰਦੇ।
ਸਰ, ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਚਿੱਟੇ ਦਾ ਜਿਹੜਾ ਕਾਰੋਬਾਰ ਵਧਿਆ ਹੈ, ਉਹਦਾ ਕੀ ਕਾਰਨ ਹੈ?
ਕਾਰੋਬਾਰ ਜਿਹੜਾ ਵਾ, ਕਾਰੋਬਾਰ ਵਧਿਆ ਨਹੀਂ, ਕਾਰੋਬਾਰ ਜਿਹੜਾ ਘਟਿਆ ਵਾ। ਜਦੋਂ ਅੱਜ ਤੋਂ ਪਹਿਲਾਂ ਜਿਹੜਾ ਸੀ ਬਹੁਤ ਜ਼ਿਆਦਾ ਨਸ਼ਾ ਜਿਹੜਾ ਸੀ ਚੱਲਦਾ ਸੀ, ਹੁਣ ਇਹਦਾ ਇਹ ਆ ਵੀ ਚਲੋ ਇਹ ਮੈਂ ਇਹ ਕਹਿੰਦਾ ਵੀ ਖਤਮ ਤਾਂ ਨਹੀਂ ਹੋਇਆ, ਪਰ ਜਿਹੜਾ ਪਹਿਲਾਂ ਨਾਲੋਂ ਉਹ ਥੋੜ੍ਹਾ ਘਟਿਆ ਵਾ। ਇਸ ਕਰਕੇ ਤੁਸੀਂ ਸਾਡਾ ਸਾਥ ਦਿਓਗੇ ਤੇ ਇਹ ਵੀ ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਵੀ ਘਟ ਜਾਏਗਾ।
ਸਰ।
ਪਰਚਾ ਉਹਦੇ ਐਫ ਆਈ ਆਰ ਲੌਜ ਕਰਦੇ ਆ, ਅੱਗੇ ਕੋਰਟ 'ਚ ਪੇਸ਼ ਹੁੰਦੇ ਆ, ਅੱਗੇ ਕੋਰਟ ਦੀ ਮਰਜ਼ੀ, ਉੱਥੇ ਜ਼ਮਾਨਤ ਹੋ ਜੇ ਉਹ ਵੱਖਰੀ ਗੱਲ ਆ, ਉਹਦੇ ਬਾਰੇ ਤੇ ਮੈਂ ਕੁਛ ਨਹੀਂ ਕਹਿ ਸਕਦਾ।
ਸਮਾਜ ਵਿਰੋਧੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਸਮਾਜ ਵਿਰੋਧੀ ਤੱਤਵ?
ਸਮਾਜ ਵਿਰੋਧੀ ਨੂੰ ਮੈਂ ਇਹੋ ਕਹਿੰਦਾ ਵੀ ਆਹ ਜਿਹੜੇ ਮਾੜੇ ਅਨਸਰ ਆ ਜਿਹੜੇ ਆਪਣੇ ਬਾਜ਼ ਆਉਣ ਮਾੜੇ ਚੰਗੇ ਕੰਮ ਤੋਂ, ਨਹੀਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।